ਗੱਲ ਦੋਸਤੋ, ਕਲਾਇੰਟ ਨੇ ਸੱਤ ਦਿਨ ਦੇ ਟੂਰਿਸਟ ਪਰਪਸ ਦੇ ਵਾਸਤੇ ਯੂਕੇ ਦਾ ਵੀਜ਼ਾ ਅਪਲਾਈ ਕੀਤਾ ਸੀਗਾ, ਜਿਹੜਾ ਕਿ ਉਹਨਾਂ ਦਾ ਰਿਫਿਊਜ਼ ਹੋ ਗਿਆ ਸੀਗਾ। Refusal ਦੇ ਵਿੱਚ ਬੇਸਿਕਲੀ ਤਿੰਨ ਚਾਰ ਰੀਜ਼ਨ ਜੋ ਹੈ ਵੀਜ਼ਾ ਆਫੀਸਰ ਨੇ ਮੈਂਸ਼ਨ ਕੀਤੇ ਸੀਗਾ। ਸਭ ਤੋਂ ਪਹਿਲਾ ਰੀਜ਼ਨ ਤੇ ਇਹ ਸੀਗਾ ਕਿ ਜਿਹੜੇ ਉਹਨਾਂ ਦੇ ਬੈਂਕ ਦੇ ਵਿੱਚ ਕ੍ਰੈਡਿਟਸ ਆ ਰਹੇ ਨੇ, ਪੈਸੇ ਆ ਰਹੇ ਨੇ, ਉਹਨਾਂ ਦਾ ਮੇਲ ਮਿਲਾਪ ਜਿਹੜਾ ਸੀਗਾ, ਉਹਨਾਂ ਦੀ ਇਨਕਮ ਜਿਹੜੀ ਉਹਨਾਂ ਦੇ ਇਨਕਮ ਟੈਕਸ ਰਿਟਰਨ ਦੇ ਵਿੱਚ ਡਿਕਲੇਅਰ ਕੀਤੀ ਸੀਗੀ, ਮੈਚ ਨਹੀਂ ਕਰ ਰਹੀ ਸੀ। ਉਹ ਕਹਿੰਦੇ ਸੀ ਬਿਜ਼ਨਸ ਡਾਊਟਫੁਲ ਲੱਗ ਰਿਹਾ ਸੀਗਾ। ਸੈਕੰਡਲੀ, ਉਹਨਾਂ ਨੇ ਕਿਹਾ ਸੀਗਾ ਕਿ ਜੋ ਬਿਜ਼ਨਸ ਦੀ ਰਜਿਸਟ੍ਰੇਸ਼ਨ ਹੈਗੀ ਆ, ਤੁਸੀਂ ਉਦਮ ਜਿਹੜਾ ਸਰਟੀਫਿਕੇਟ, ਐਮਐਸਐਮਈ ਸਰਟੀਫਿਕੇਟ ਸੀਗਾ, ਉਹ ਵੀਜ਼ਾ ਐਪਲੀਕੇਸ਼ਨ ਲਗਾਉਣ ਤੋਂ ਸਿਰਫ ਦੋ ਤਿੰਨ ਮਹੀਨੇ ਪਹਿਲੇ ਹੀ ਬਣਵਾਇਆ ਸੀਗਾ, ਜਦ ਕਿ ਬਿਜ਼ਨਸ ਉਹਨਾਂ ਨੇ ਲਿਖਿਆ ਸੀ ਕਲਾਇੰਟ ਨੇ ਕਿ ਮੇਰਾ ਸੱਤ ਅੱਠ ਸਾਲ ਪੁਰਾਣਾ ਆ। ਸੋ ਉਹਨਾਂ ਨੇ ਉੱਤੇ ਵੀ ਇੱਕ ਡਾਊਟ ਰੇਜ਼ ਕੀਤਾ ਸੀ ਕਿ ਜੇ ਬਿਜ਼ਨਸ ਸੱਤ ਅੱਠ ਸਾਲ ਪੁਰਾਣਾ ਆ ਤੇ ਫਿਰ ਰਜਿਸਟ੍ਰੇਸ਼ਨ ਤਿੰਨ ਮਹੀਨੇ ਪੁਰਾਣੀ ਆ, ਤੇ ਇਹ ਤਾਂ ਮਤਲਬ ਇਹ ਆ ਕਿ ਬਿਜ਼ਨਸ ਹੀ ਤਿੰਨ ਮਹੀਨੇ ਪੁਰਾਣਾ ਹੈਗਾ ਆ। ਔਰ ਥਰਡਲੀ, ਉਹਨਾਂ ਨੇ ਹੋਮ ਟਾਈਜ਼ ਨੂੰ ਲੈ ਕੇ ਵੀ ਇੱਕ ਕੰਸਰਨ ਰੇਜ਼ ਕੀਤਾ ਸੀਗਾ ਕਿ ਜੇ ਤੁਹਾਨੂੰ ਵੀਜ਼ਾ ਦੇ ਦੇਣਾ, ਤੁਸੀਂ ਬਾਹਰ ਚਲੇ ਜਾਂਦੇ ਹੋ ਤਾਂ ਤੁਹਾਡੇ ਪਿੱਛੇ ਇੱਥੇ ਕੋਈ ਨਹੀਂ ਬਚਦਾ ਕੰਟਰੀ ਦੇ ਵਿੱਚ, ਜਿਹਦੇ ਕਰਕੇ ਕਿ ਤੁਹਾਨੂੰ ਤੁਸੀਂ ਵਾਪਸ ਆਉਂਗੇ, ਇਸ ਲਈ ਵੀਜ਼ਾ ਤੁਹਾਨੂੰ ਨਹੀਂ ਦਿੱਤਾ ਜਾ ਸਕਦਾ, ਤੁਸੀਂ ਵਾਪਸ ਆਉਣ ਦੀ ਤੁਹਾਡੀ ਸੰਭਾਵਨਾ ਬੜੀ ਘੱਟ ਹੈਗੀ ਆ। ਸੋ Refusal ਤੋਂ ਬਾਅਦ ਕਲਾਇੰਟ ਸਾਨੂੰ ਅਪਰੋਚ ਕੀਤਾ ਸੀਗਾ। ਅਸੀਂ ਇਹਨਾਂ ਦੀ ਕੇਸ ਨੂੰ ਪ੍ਰੋਪਰ ਤਰੀਕੇ ਨਾਲ ਸਟੱਡੀ ਕੀਤਾ, ਪ੍ਰੈਜ਼ੈਂਟ ਕੀਤਾ ਹੈਗਾ ਆ, ਔਰ ਅਸੀਂ ਇਹਨੂੰ ਰਿਫਿਊ- ਇਸ Refusal ਨੂੰ ਚੈਲੰਜ ਕਰਨ ਦਾ ਫੈਸਲਾ ਜਿਹੜਾ ਹੈਗਾ ਲਿਆ ਸੀਗਾ, ਤੇ ਅਸੀਂ ਇੱਕ ਬਹੁਤ ਹੀ ਡਿਟੇਲਡ ਕੰਪਰੀਹੈਂਸਿਵ ਜੋ ਹੈ ਅਹ ਕਹਿ ਲਓ ਕਿ ਅਪੀਲ ਫਾਈਲ ਕੀਤੀ ਸੀਗੀ। ਅਹ ਆਪਾਂ ਦੇਖ ਸਕਦੇ ਹਾਂ ਕਿ ਆਹ ਆਪਾਂ ਅਪੀਲ ਇੱਕ ਫਾਈਲ ਇਹਨਾਂ ਦੀ ਕੀਤੀ ਸੀਗੀ। ਸਾਰੇ ਪੁਆਇੰਟ ਜਿੰਨੇ ਵੀ ਵੀਜ਼ਾ ਆਫੀਸਰ ਨੇ ਅਹ ਲਿਖੇ ਸੀਗੇ, ਅਸੀਂ ਉਹਨਾਂ ਇਕੱਲੇ ਇਕੱਲੇ ਪੁਆਇੰਟ ਨੂੰ ਪ੍ਰੋਪਰ ਤਰੀਕੇ ਨਾਲ ਕਾਊਂਟਰ ਕੀਤਾ ਆ, ਐਕਸਪਲੇਨ ਕੀਤਾ ਆ ਔਰ ਆਪਣੇ ਸਟੈਂਡ ਨੂੰ ਜਸਟੀਫਾਈ ਕੀਤਾ ਹੈਗਾ ਆ। ਇਹ ਜਿਹੜੀ ਸਾਡੀ ਸੀਗੀ ਕਾਫੀ ਲੰਬੀ ਚੌੜੀ ਅਪੀਲ ਬਣ ਗਈ ਸੀਗੀ। I think it was around eighteen pages, ਜਿਹਦੇ ਵਿੱਚ ਅਸੀਂ ਕਿ ਜੋ ਯੂਕੇ ਟ੍ਰਿਬਿਊਨਲ ਔਰ ਯੂਕੇ ਹਾਈ ਕੋਰਟਸ ਦੇ ਪੁਰਾਣੇ ਕੇਸ ਲਾਅ ਵੀ ਸੀਗੇ, ਉਹਨਾਂ ਦਾ ਵੀ ਇਹਦੇ ਵਿੱਚ ਪ੍ਰੋਪਰ ਰੈਫਰੈਂਸ ਦਿੱਤਾ ਸੀਗਾ, ਤਾਂ ਕਿ ਸਾਡੀ ਅਪੀਲ ਦੇ ਵਿੱਚ ਪ੍ਰੋਪਰ ਵੇਟੇਜ ਪੈ ਸਕੇ ਔਰ ਕੇਸ ਇੱਕ ਪੋਜ਼ਿਟਿਵ ਡਾਇਰੈਕਸ਼ਨ ਵੱਲ ਜਾ ਸਕੇ। ਔਰ ਜਿਵੇਂ ਕਿ ਅਸੀਂ ਉਮੀਦ ਕਰਦੇ ਸੀਗੇ, ਅ, ਸਾਡੀ ਅਪੀਲ ਜਾਣ ਤੋਂ ਬਾਅਦ ਜਿਹੜਾ ਹੈਗਾ ਆ ਮਾਮਲਾ ਜਿਹੜਾ ਹੈਗਾ ਆ, ਹੋਮ ਆਫਿਸ ਨੇ ਜਿਹੜਾ ਹੈਗਾ ਆ ਆਪਣੀ ਸਾਡੀ ਪਟੀਸ਼ਨ ਨੂੰ ਜਿਹੜਾ ਹੈਗਾ ਆ ਐਕਸੈਪਟ ਕਰ ਲਿਆ ਹੈਗਾ ਆ। Refusal ਜਿਹੜੀ ਸੀਗੀ ਉਹ ਵਿਡਰਾਅ ਹੋ ਗਈ ਆ, ਔਰ ਡਿਪਾਰਟਮੈਂਟ ਨੇ, ਹੋਮ ਆਫਿਸ ਨੇ ਜਿਹੜਾ ਹੈਗਾ ਕੇਸ ਰੀਕਨਸੀਡਰੇਸ਼ਨ ਵਾਸਤੇ ਮਾਰਕ ਕਰ ਦਿੱਤਾ ਹੈ। So it's a very positive sign. So ਦੋਸਤੋ, ਅਗਰ ਤੁਹਾਡੀ ਵੀ ਯੂਕੇ ਤੋਂ ਜਾਂ ਸ਼ੈਂਗਨ ਦੀ ਕਿਸੇ ਵੀ ਕੰਟਰੀ ਤੋਂ ਕੋਈ ਵੀ Refusal ਆਈ ਹੈ, ਚਾਹੇ ਉਹ ਟੂਰਿਸਟ ਵੀਜ਼ੇ ਨੂੰ ਲੈ- ਅਹ ਲੈ ਕੇ ਆ ਜਾਂ ਵਿਜ਼ਟਰ ਵੀਜ਼ੇ ਨੂੰ ਲੈ ਕੇ ਆ ਜਾਂ ਵਰਕ ਪਰਮਿਟ ਜਾਂ ਸਪਾਊਸ ਵੀਜ਼ੇ ਨੂੰ ਲੈ ਕੇ ਹੈਗੀ ਆ, ਤੁਸੀਂ ਇੱਕ ਵਾਰ Visa Guru Immigration ਦੀ ਟੀਮ ਦੇ ਨਾਲ ਆਪਣਾ ਕੇਸ ਜ਼ਰੂਰ ਡਿਸਕਸ ਕਰੋ। ਅਸੀਂ ਕੋਈ ਨਾ ਕੋਈ ਸਮਾਧਾਨ ਤੁਹਾਡੇ ਕੇਸ ਦਾ ਕੱਢਣ ਦੀ ਕੋਸ਼ਿਸ਼ ਕਰਾਂਗੇ। ਔਰ ਤੁਹਾਨੂੰ ਅਸੀਂ ਅਪੀਲ ਦੇ ਵਿੱਚ ਇੱਕ ਆਪਸ਼ਨ ਦੇ ਰਹੇ ਹਾਂ, ਜਿਹਦੇ ਵਿੱਚ ਕਿ ਤੁਸੀਂ ਵੀਜ਼ਾ ਆਉਣ ਤੋਂ ਬਾਅਦ ਵੀ ਪੇਮੈਂਟ ਅਗਰ ਚਾਹੋ ਤਾਂ ਵੀਜ਼ਾ ਆਉਣ ਤੋਂ ਬਾਅਦ ਦੇ ਸਕਦੇ ਹੋ। ਮਤਲਬ ਤੁਹਾਨੂੰ ਅਪਫਰੰਟ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਅਸੀਂ ਤੁਹਾਡਾ ਕੇਸ ਬਿਲਕੁਲ ਫ੍ਰੀ ਲੜਾਂਗੇ ਔਰ ਪੈਸੇ ਤੁਹਾਡੇ ਕੋਲ ਵੀਜ਼ਾ ਲੱਗਣ ਤੋਂ ਬਾਅਦ ਲਾਂਗੇ। ਸਤਿ ਸ਼੍ਰੀ ਅਕਾਲ ਦੋਸਤੋ।